ਅੱਜ ਦੀ ਮੈਰਾਥਨ ਦਾ ਜੇਤੂ ਹੈ ਇਹ, ਜ਼ੋਰਦਾਰ ਤਾੜੀਆਂ, ਵਿਜੇ ਕੁਮਾਰ, 10,000 ਰੁਪਏ ਦਾ ਨਗਦ ਇਨਾਮ ਗੁਰੂ ਕਾਸ਼ੀ ਯੂਨੀਵਰਸਿਟੀ ਵੱਲੋਂ। Guru Kashi University Professor Doctor S.K. ਬਾਵਾ ਤੇ ਉਹਨਾਂ ਦੇ ਨਾਲ ਸਾਡੇ ਅੱਜ ਦੇ ਵਿਸ਼ੇਸ਼ ਮਹਿਮਾਨ ਸਰਦਾਰ ਹਰਜਿੰਦਰ ਸਿੰਘ ਐਸਡੀਐਮ ਇੱਥੇ ਤਸ਼ਰੀਫ ਫਰਮਾ ਹੋ ਚੁੱਕੇ ਨੇ। ਕਿਰਪਾ ਕਰਕੇ ਇਹਨਾਂ ਨੂੰ ਖੜੇ ਕੀਤਾ ਜਾਵੇ, ਝੰਡੀ ਵਿਖਾ ਕੇ ਸਾਡੀ ਅੱਜ ਦੀ ਇਸ ਮੈਰਾਥਨ ਨੂੰ ਰਵਾਨਾ ਕਰਨਗੇ। ਪ੍ਰੋਫੈਸਰ ਡਾਕਟਰ ਐਸ.ਕੇ. ਬਾਵਾ ਤੇ ਉਹਨਾਂ ਨਾਲ ਸਰਦਾਰ ਹਰਜਿੰਦਰ ਸਿੰਘ ਐਸਡੀਐਮ, ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ ਸਾਡੇ ਵਿਸ਼ੇਸ਼ ਮਹਿਮਾਨਾਂ ਦਾ। ਇਸ ਧਰਤੀ ਨੂੰ ਹਰਿਆ ਭਰਿਆ ਬਣਾਉਣ ਦੇ ਲਈ ਗੁਰੂ ਕਾਸ਼ੀ ਯੂਨੀਵਰਸਿਟੀ ਵੱਲੋਂ ਪਾਕ ਪਵਿੱਤਰ ਅਦਰੀ ਗਈ ਸੱਚੀ ਸੁੱਚੀ ਪਿਆਰੀ ਕੋਸ਼ਿਸ਼ ਹੈ। ਇੱਕ ਪੌਦਾ ਮਾਂ ਦੇ ਨਾਂ, ਰੁੱਖ ਲਗਾਓ, ਵਾਤਾਵਰਣ ਬਚਾਓ। ਇਸ ਮੁਹਿੰਮ ਦੇ ਵਿੱਚ ਸਾਡੇ ਸਾਰੇ ਅਧਿਕਾਰੀਆਂ ਨੇ, ਵਿਦਿਆਰਥੀਆਂ ਨੇ, ਖਿਡਾਰੀਆਂ ਨੇ, ਐਥਲੀਟ ਨੇ ਖੂਬਸੂਰਤ ਯੋਗਦਾਨ ਦਿੱਤਾ ਹੈ। ਇਸ ਮੰਚ ਤੋਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਸਵਾਗਤ। ਬਹੁਤ ਬਹੁਤ ਸਵਾਗਤ ਕਰਦੇ ਹਾਂ ਅਸੀਂ ਡਿਸਟ੍ਰਿਕਟ ਸਪੋਰਟਸ ਕੋਆਰਡੀਨੇਟਰ ਬਠਿੰਡਾ ਸਰਦਾਰ ਜਸਵੀਰ ਸਿੰਘ, ਜਿਨ੍ਹਾਂ ਦੇ ਸਹਿਯੋਗ ਸਦਕਾ ਅੱਜ ਦੀ ਇਹ ਮੈਰਾਥਨ ਹੋਣ ਜਾ ਰਹੀ ਹੈ। ਸਰਦਾਰ ਜਸਵੀਰ ਸਿੰਘ, ਡਿਸਟ੍ਰਿਕਟ ਸਪੋਰਟਸ ਕੋਆਰਡੀਨੇਟਰ ਬਠਿੰਡਾ। ਮਾਨਯੋਗ ਵਾਈਸ ਚਾਂਸਲਰ Guru Kashi University Professor Doctor S.K. ਬਾਵਾ ਤੇ ਉਹਨਾਂ ਦੇ ਨਾਲ ਸਰਦਾਰ ਹਰਜਿੰਦਰ ਸਿੰਘ ਐਸਡੀਐਮ ਤਲਵੰਡੀ ਸਾਬੋ ਝੰਡੀ ਵਿਖਾ ਕੇ ਅੱਜ ਦੀ ਗੁਰੂ ਕਾਸ਼ੀ ਯੂਨੀਵਰਸਿਟੀ ਦੀ ਇਸ ਮੈਰਾਥਨ ਨੂੰ ਰਵਾਨਾ ਕਰਨਗੇ। 6 ਕਿਲੋਮੀਟਰ ਦੀ ਇਹ ਮੈਰਾਥਨ ਗੁਰੂ ਰਵਿਦਾਸ ਚੌਂਕ ਤੱਕ ਜਾ ਕੇ ਉਸ ਤੋਂ ਵਾਪਸੀ ਕਰੇਗੀ। ਇੱਕ ਵਾਰੀ ਜ਼ੋਰਦਾਰ ਤਾੜੀਆਂ ਲਗਾ ਦਿਓ ਸਾਡੇ ਇਹਨਾਂ ਦੇ ਵਿਦਿਆਰਥੀਆਂ ਦੇ, ਖਿਡਾਰੀਆਂ ਦੇ, ਐਥਲੀਟ ਦੇ ਹੌਸਲਾ ਅਫਜ਼ਾਈ ਦੇ ਲਈ। ਸਾਰੇ ਅਧਿਕਾਰੀ ਅਤੇ ਕੋਚ ਸਾਹਿਬਾਨ ਨੋਟ ਕਰਨ, ਦਿੱਤੀਆਂ ਹਿਦਾਇਤਾਂ ਦੀ ਪੂਰਨ ਰੂਪ ਵਿੱਚ ਪਾਲਣਾ ਕੀਤੀ ਜਾਵੇ। ਵਾਹਿਗੁਰੂ ਦਾ ਨਾਮ ਲੈਂਦੇ ਹੋਏ ਅੱਜ ਦੀ ਇਸ ਮੈਰਾਥਨ ਦਾ ਆਗਾਜ਼ ਹੋਣ ਜਾ ਰਿਹਾ ਹੈ। ਪ੍ਰੋਫੈਸਰ ਡਾਕਟਰ ਐਸ.ਕੇ. ਬਾਵਾ, ਵਾਈਸ ਚਾਂਸਲਰ ਗੁਰੂ ਕਾਸ਼ੀ ਯੂਨੀਵਰਸਿਟੀ ਤੇ ਉਹਨਾਂ ਦੇ ਨਾਲ ਸਰਦਾਰ ਹਰਜਿੰਦਰ ਸਿੰਘ ਐਸਡੀਐਮ। ਵਿਸ਼ੇਸ਼ ਸਹਿਯੋਗ ਸਰਦਾਰ ਜਸਬੀਰ ਸਿੰਘ, ਡਿਸਟ੍ਰਿਕਟ ਸਪੋਰਟਸ ਕੋਆਰਡੀਨੇਟਰ ਬਠਿੰਡਾ। ਮੈਰਾਥਨ ਸ਼ੁਰੂ ਹੋ ਚੁੱਕੀ ਹੈ।
ਕੱਢ ਲਓ ਮੁੜਕਾ, ਮਾੜਾ ਮਾੜਾ ਮੁੜਕਾ ਕੱਢ ਲਓ। ਐਡੀ ਦੂਰ ਆਏ ਹੋ, ਮੁੜਕਾ ਕੱਢ ਲਓ ਮਾੜਾ ਮੋਟਾ। ਹਾਂ। ਸ਼ਾਬਾਸ਼ ਪੁੱਤਰਾ, ਸ਼ਾਬਾਸ਼। ਆਹੀ ਰੱਖੋ ਚਾਲ, ਆਹੀ ਚਾਲ ਤੇ ਆ ਜਾਓਗੇ। ਸ਼ਾਬਾਸ਼, ਸ਼ਾਬਾਸ਼। ਆਰਾਮ ਨਾਲ ਚੱਲੋ, ਆਰਾਮ ਨਾਲ, ਇੱਕਦਮ ਜ਼ਿਆਦਾ ਜ਼ੋਰ ਨਾ ਮਾਰੋ, ਆ ਜਾਓ ਉੱਥੇ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।
ਸ਼ਾਬਾਸ਼, ਸ਼ਾਬਾਸ਼। ਸ਼ਾਬਾਸ਼, ਸ਼ਾਬਾਸ਼।
Guru Kashi University ਦੇ ਤਲਵਾਰਬਾਜ਼ਾਂ ਨੇ ਅੰਤਰਰਾਸ਼ਟਰੀ ਤੇ ਰਾਸ਼ਟਰੀ ਪੱਧਰ ਤੇ ਤਲਵਾਰਬਾਜ਼ੀ ਵਿੱਚ ਮੈਡਲ ਹਾਸਲ ਕੀਤੇ ਨੇ। ਇਸ ਦਾ ਡੈਮੋ ਮੈਚ ਜਿਹੜਾ ਹੈ, ਇਸ ਮੰਚ ਤੋਂ ਕਰਵਾਇਆ ਜਾਵੇਗਾ। ਗੁਜ਼ਾਰਿਸ਼ ਕੋਚ ਅਮਨਦੀਪ ਨੂੰ, ਮੈਮ ਪਲੀਜ਼। ਫੈਂਸਿੰਗ ਦਾ ਪਹਿਲਾ ਮੈਚ, ਨਾਰੀਅਲ ਤੋੜ ਕੇ ਇਸ ਮੈਚ ਦਾ ਆਗਾਜ਼ ਹੋਵੇਗਾ। ਸਾਡੀ ਫੈਂਸਿੰਗ ਅਕੈਡਮੀ ਜਿਹੜੀ ਹੈ ਅੱਜ ਸ਼ੁਰੂ ਕੀਤੀ ਗਈ ਹੈ। ਮਾਣਯੋਗ ਪ੍ਰੋਫੈਸਰ ਡਾਕਟਰ ਐਸ.ਕੇ. ਬਾਵਾ, ਸਰਦਾਰ ਹਰਜਿੰਦਰ ਸਿੰਘ ਜੱਸਲ ਐਸਡੀਐਮ ਸਾਹਿਬ। ਇਹ ਜਿਹੜਾ ਪਹਿਲਾ ਮੈਚ ਹੈ, ਇਸ ਨੂੰ ਐਪੇ ਇਵੈਂਟ ਕਿਹਾ ਜਾਂਦਾ ਹੈ ਕਿ ਜਿਹੜਾ ਫੁੱਲ ਬੋਡੀ ਪੁਆਇੰਟ ਹੈ। ਇਹ ਸਾਰਿਆਂ ਨੇ ਇਲੈਕਟ੍ਰਿਕ ਜੈਕਟ ਪਾਈ ਹੋਈ ਹੈ। ਜਦ ਕਿਸੇ ਦੀ ਬੋਡੀ ਨੂੰ ਟੱਚ ਹੋਵੇਗਾ ਤਾਂ ਇੱਕ ਆਵਾਜ਼ ਆਵੇਗੀ। ਪਹਿਲਾ ਮੈਚ ਫੁਆਇਲ ਇਲੈਕਟ੍ਰਿਕ ਜੈਕਟ ਦੇ ਨਾਲ।
ਫੋਇਲ ਇਵੈਂਟ ਇਸ ਨੂੰ ਕਿਹਾ ਜਾਂਦਾ ਹੈ। ਇਹ ਗੁਰੂ ਕਾਸ਼ੀ ਯੂਨੀਵਰਸਿਟੀ ਦੀਆਂ ਇਹਨਾਂ ਦੋਨਾਂ ਖਿਡਾਰੀਆਂ ਲਈ ਇੱਕ ਵਾਰ ਜ਼ੋਰਦਾਰ ਤਾੜੀਆਂ ਵਜਾ ਦਿਓ। ਇਹਨਾਂ ਖਿਡਾਰੀਆਂ ਨੇ ਅੰਤਰਰਾਸ਼ਟਰੀ ਪੱਧਰ ਤੇ ਸਾਡੇ ਇਲਾਕੇ ਦਾ, ਗੁਰੂ ਕਾਸ਼ੀ ਯੂਨੀਵਰਸਿਟੀ ਦਾ ਨਾਂ। ਮੈਡਮ ਅਮਨਦੀਪ, ਜ਼ੋਰਦਾਰ ਤਾੜੀਆਂ। ਅੱਜ ਇਸ ਫੈਂਸਿੰਗ ਅਕੈਡਮੀ ਤੇ ਇਸ ਮੈਚ ਦੀ ਸ਼ੁਰੂਆਤ ਨਾਰੀਅਲ ਤੋੜ ਕੇ ਕੀਤੀ ਗਈ ਹੈ। ਬਹੁਤ ਬਹੁਤ ਮੁਬਾਰਕਾਂ।
ਇਸ ਮੰਚ ਤੋਂ ਇੱਕ ਵਾਰੀ ਫੇਰ ਤੋਂ ਬਹੁਤ-ਬਹੁਤ ਸਵਾਗਤ ਸਾਡੇ ਅੱਜ ਦੇ ਮੁੱਖ ਮਹਿਮਾਨ ਪ੍ਰੋਫੈਸਰ ਡਾਕਟਰ ਐਸ.ਕੇ. ਬਾਵਾ, ਵਾਈਸ ਚਾਂਸਲਰ, Guru Kashi University. ਨਾਲ ਹੀ ਉਹਨਾਂ ਦੇ ਨਾਲ ਸਾਡੇ ਅੱਜ ਦੇ ਵਿਸ਼ੇਸ਼ ਮਹਿਮਾਨ ਸਰਦਾਰ ਹਰਜਿੰਦਰ ਸਿੰਘ ਜੱਸਲ, ਐਸਡੀਐਮ।
Sardar Sardool Singh Sidhu, Director Student Welfare, Doctor Parvinder Sharma, Director Sports, Doctor Pradeep Kora ਤੇ ਸਾਡੇ ਮੁਅੱਜ਼ਜ਼ ਮਹਿਮਾਨ ਫੈਂਸਿੰਗ ਐਸੋਸੀਏਸ਼ਨ ਦੇ ਵਿਸ਼ੇਸ਼ ਅਧਿਕਾਰੀ ਸਾਡੇ ਵਿਸ਼ੇਸ਼ ਸੱਦੇ ਤੇ ਪਹੁੰਚੇ ਹਨ। ਇਸ ਮੰਚ ਤੋਂ ਫੈਂਸਿੰਗ ਐਸੋਸੀਏਸ਼ਨ ਦੇ ਸਮੂਹ ਅਧਿਕਾਰੀਆਂ ਦਾ ਬਹੁਤ ਬਹੁਤ ਸਵਾਗਤ। ਪਹਿਲਾ ਫੋਇਲ ਇਵੈਂਟ ਜਿਹੜਾ ਕਿ ਇਲੈਕਟ੍ਰਿਕ ਜੈਕਟ ਨਾਲ ਹੋਵੇਗਾ। ਫੈਂਸਿੰਗ ਕੋਚ ਮੈਡਮ ਅਮਨਦੀਪ ਦੀ ਰਹਿਨੁਮਾਈ ਹੇਠ ਇਹ ਜਿਹੜੀ ਫੈਂਸਿੰਗ ਅਕੈਡਮੀ ਚੱਲੇਗੀ। ਇਹ ਖਿਡਾਰਨਾਂ ਨੇ ਸਿਮਰਨਜੀਤ ਕੌਰ ਤੇ ਤਨਵੀ, ਗੁਰੂ ਕਾਸ਼ੀ ਯੂਨੀਵਰਸਿਟੀ ਦੀਆਂ ਇਹ ਅੰਤਰਰਾਸ਼ਟਰੀ ਪੱਧਰ ਦੀਆਂ ਖਿਡਾਰੀਆਂ ਨੇ। ਜ਼ੋਰਦਾਰ ਤਾੜੀਆਂ ਤੇ ਬੈਸਟ ਵਿਸ਼ਿਜ਼ ਇਹਨਾਂ ਦੋਨਾਂ ਖਿਡਾਰੀਆਂ ਦੇ ਲਈ। ਮੈਚ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਸਟਾਰਟ। ਤੁਹਾਡੀ ਜਾਣਕਾਰੀ ਹਿੱਤ ਦੱਸ ਦਈਏ ਕਿ ਇਹ ਸਾਰੇ ਵਿਦਿਆਰਥੀ ਇਲੈਕਟ੍ਰੋਨਿਕਲੀ ਇਹਦੇ ਨਾਲ ਅਟੈਚ ਨੇ। ਜਦ ਵੀ ਕਿਸੇ ਦੀ ਬੋਡੀ ਨੂੰ ਇਹ ਤਲਵਾਰ ਟੱਚ ਹੋਵੇਗੀ ਤਾਂ ਨਾਲ ਦੀ ਨਾਲ ਇੱਕ ਬੀਪ ਦੀ ਆਵਾਜ਼ ਆਉਂਦੀ ਹੈ। ਜ਼ੋਰਦਾਰ ਤਾੜੀਆਂ ਵਜਾ ਦਿਆ ਕਰੋ। ਜਦੋਂ ਇੱਕ ਗ੍ਰੀਨ ਲਾਈਟ ਜਦੋਂ ਜਗੇ, ਇਸ ਦਾ ਮਤਲਬ ਖਿਡਾਰੀ ਨੂੰ ਪੁਆਇੰਟ ਮਿਲਿਆ ਹੈ। ਆਟੋਮੈਟਿਕਲੀ ਪੁਆਇੰਟ ਜਿਹੜੇ ਨੇ ਇੱਥੇ ਰਜਿਸਟਰਡ ਹੁੰਦੇ ਰਹਿੰਦੇ ਨੇ। ਮਾਲਵਾ ਖੇਤਰ ਲਈ ਇਹ ਖੇਡ ਭਾਵੇਂ ਨਵੀਂ ਹੈ, ਪਰ ਸਾਡੇ ਲਈ ਮਾਣ ਦੀ, ਫਖਰ ਦੀ ਗੱਲ ਹੈ ਕਿ ਫੈਂਸਿੰਗ ਕੋਚ ਮੈਡਮ ਅਮਨ ਦੀ ਦੇਖ ਰੇਖ ਹੇਠ ਗੁਰੂ ਕਾਸ਼ੀ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੇ ਇਸ ਖੇਡ ਵਿੱਚ ਅੰਤਰਰਾਸ਼ਟਰੀ ਪੱਧਰ ਤੇ ਮੈਡਲ ਹਾਸਲ ਕੀਤੇ ਨੇ। ਇਹ ਸਿਮਰਨ ਤੇ ਤਨਵੀ ਦੋਨੋਂ ਖਿਡਾਰਨਾਂ ਜਿਹੜੀਆਂ ਨੇ, ਉਹਨਾਂ ਦੇ ਵਿਚਾਲੇ ਮੈਚ ਚੱਲ ਰਿਹਾ ਹੈ। ਇਹ ਫੋਇਲ ਇਵੈਂਟ ਹੈ ਤਲਵਾਰਬਾਜ਼ੀ ਦਾ, ਜਿਸ ਵਿੱਚ ਇਲੈਕਟ੍ਰਿਕ ਜੈਕਟ ਪਾ ਕੇ ਇਹ ਮੈਚ ਖੇਡਿਆ ਜਾਂਦਾ ਹੈ।
ਬਹੁਤ ਬਹੁਤ ਮੁਬਾਰਕਾਂ, ਜ਼ੋਰਦਾਰ ਤਾੜੀਆਂ ਇਹਨਾਂ ਖਿਡਾਰੀਆਂ ਦੇ ਲਈ, ਸਿਮਰਨ ਤੇ ਤਨਵੀ। ਅਗਲਾ ਹੈ ਜਿਸ ਇਹਨਾਂ ਖਿਡਾਰੀਆਂ ਨੇ ਖੇਲੋ ਇੰਡੀਆ ਦੇ ਵਿੱਚ ਸਿਲਵਰ ਮੈਡਲ ਜਿੱਤਿਆ ਹੈ। ਜ਼ੋਰਦਾਰ ਤਾੜੀਆਂ ਇਹਨਾਂ ਦੋਨਾਂ ਖਿਡਾਰੀਆਂ ਦੇ ਲਈ ਜਿਨ੍ਹਾਂ ਨੇ ਸਾਡੇ ਇਲਾਕੇ ਦਾ ਨਾਮ ਰੋਸ਼ਨ ਕੀਤਾ ਹੈ। ਖੇਲੋ ਇੰਡੀਆ ਦੇ ਵਿੱਚ ਸਿਲਵਰ ਮੈਡਲਿਸਟ ਨੇ ਦੋਨੋਂ ਖਿਡਾਰੀ। ਵੀ ਐਡ ਹੈ, ਤੁਹਾਡੀ ਜਾਣਕਾਰੀ ਹਿੱਤ ਲਈ ਦੱਸ ਦਈਏ ਕਿ ਜਿਹੜੇ ਵਿਦਿਆਰਥੀ ਤਲਵਾਰਬਾਜ਼ੀ ਦੇ ਵਿੱਚ ਮੈਡਲ ਜਿੱਤਦੇ ਹਨ, ਓਲੰਪਿਕ ਦੇ ਵਿੱਚ ਉਹਨਾਂ ਦਾ ਮੈਡਲ ਜਿਹੜਾ ਹੈ ਕਾਊਂਟ ਕੀਤਾ ਜਾਂਦਾ ਹੈ। ਪ੍ਰੇ ਆਲੇ ਦੇ ਨਿਰਦੇਸ਼ ਨਾਲ ਇਹ ਸ਼ੁਰੂ ਹੁੰਦਾ ਹੈ ਦੁਬਾਰਾ ਫੇਰ। ਇਹ ਡੈਮੋ ਮੈਚ ਹੈ, ਖਤਮ ਹੁੰਦਾ ਹੈ ਸੈਬਰ ਇਵੈਂਟ ਬॉयਜ਼ ਦਾ। ਜ਼ੋਰਦਾਰ ਤਾੜੀਆਂ ਇਹਨਾਂ ਦੋਨਾਂ ਖਿਡਾਰੀਆਂ ਦੇ ਲਈ। ਇਸੇ ਕਰਕੇ ਇਸ ਮੁਹਿੰਮ ਦਾ ਨਾਂ ਇੱਕ ਪੌਦਾ ਮਾਂ ਦੇ ਨਾਂ। ਇਸ ਮੰਚ ਤੋਂ ਸਵਾਗਤ professor doctor SK. Bawa.
Everyone sitting on the dais, all the dignitaries, ਪਿਆਰੇ runner-ups and environment champions. ਬੱਚੋ, ਮੈਂ ਜ਼ਿਆਦਾ ਟਾਈਮ ਨਹੀਂ ਲਾਉਂਗੀ ਕਿਉਂਕਿ ਮੈਂ ਸਮਝਦੀ ਹਾਂ ਕਿ ਤੁਸੀਂ ਬਹੁਤ ਧੁੱਪ 'ਚ ਪਹਿਲੇ ਰਨਿੰਗ ਕਰਕੇ ਆਏ ਹੋ, ਫਿਰ ਇੱਥੇ ਬੈਠੇ ਹੋ, ਤੇ ਮੈਂ ਸਿਰਫ 2 ਮਿੰਟ ਦੇ ਵਿੱਚ ਆਪਣਾ ਇੱਕ ਮੈਸੇਜ ਦੇਣਾ ਚਾਹੁੰਦੀ ਹਾਂ। ਪਹਿਲੇ ਤਾਂ ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਇਸ ਯੂਨੀਵਰਸਿਟੀ ਵਿੱਚ ਆਏ ਤੇ ਇਸ ਮੈਰਾਥਨ ਦੇ ਵਿੱਚ ਹਿੱਸਾ ਲਿਆ ਔਰ ਤੁਹਾਡੀ ਬੜਾ ਸਹਿਯੋਗ ਰਿਹਾ ਔਰ ਕੋਈ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਆਈ। ਇਹ ਸਿਰਫ ਤੁਹਾਡੀ ਕੋਆਪਰੇਸ਼ਨ ਦਾ ਸਦਕਾ ਹੈ ਕਿ ਅਸੀਂ ਇਸ ਇਵੈਂਟ ਨੂੰ ਸਕਸੈਸਫੁਲ ਬਣਾ ਪਾਏ।
ਸਿਰਫ ਤਿੰਨ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਜਿਵੇਂ ਤੁਹਾਨੂੰ ਪਤਾ ਹੈ ਕਿ ਸਾਡੇ ਪਲੈਨਟ ਦੇ ਵਿੱਚ ਜਿਹੜੀਆਂ ਚੈਲੰਜ ਆ ਰਹੇ ਹੈ, ਜਿਹੜੀ ਹੀਟ ਵੱਧ ਰਹੀ ਹੈ, ਜਿਹੜਾ ਐਨਵਾਇਰਮੈਂਟ ਖਰਾਬ ਹੋ ਰਿਹਾ ਹੈ, ਉਹਨੂੰ ਠੀਕ ਕਰਨ ਲਈ ਪਹਿਲਾਂ ਤਾਂ ਵੇਸਟੇਜ ਨੂੰ ਕੰਟਰੋਲ ਕਰਨਾ। ਜਿਵੇਂ ਆਪਾਂ ਕਹਿੰਦੇ ਹਾਂ ਯੂਜ਼ ਆਫ ਪਲਾਸਟਿਕ, ਪਲਾਸਟਿਕ ਨੂੰ ਅਸੀਂ ਘੱਟੋ ਨਾ ਵਰਤੀਏ ਤੇ ਬਾਕੀ ਵੇਸਟੇਜ ਨੂੰ ਰੀਯੂਜ਼ੇਬਲ ਬਣਾ ਕੇ ਉਹਨੂੰ ਵਰਤੀਏ, ਤਾਂ ਇਹ ਸਾਨੂੰ ਇੱਕ ਐਨਵਾਇਰਮੈਂਟ ਨੂੰ ਕਲੀਨ ਕਰਨ ਵਿੱਚ ਮਦਦ ਕਰੇਗਾ। ਦੂਸਰਾ ਹੈ ਐਨਰਜੀ ਸੇਵਿੰਗ ਕਰਨੀ ਤੇ ਰੁੱਖ ਲਗਾਣੇ। ਉਹਦੇ ਨਾਲ ਸਾਡਾ ਐਨਵਾਇਰਮੈਂਟ ਜਿਹੜਾ ਹੈ ਉਹਦਾ ਵੈਦਰ ਤੇ ਇਫੈਕਟ ਪਏਗਾ ਤੇ ਸਾਡਾ ਐਨਵਾਇਰਮੈਂਟ ਕਲੀਨ ਹੋਏਗਾ। ਤੀਸਰਾ ਮੈਸੇਜ ਮੇਰਾ ਹੈ ਕਿ ਪਾਣੀ ਤੇ ਏਅਰ ਪੋਲਿਊਸ਼ਨ ਦਾ ਧਿਆਨ ਰੱਖਣਾ। ਇਹ ਤਿੰਨ ਮੈਸੇਜ ਮੇਰਾ ਇਹ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਰਹੇਗੀ ਕਿ ਹੋਰ ਬੱਚਿਆਂ ਤੱਕ ਵੀ ਪਹੁੰਚਾਓ ਤੇ ਤੁਹਾਡੀ ਜਨਰੇਸ਼ਨ ਹੀ ਜੇ ਇਸ ਐਨਵਾਇਰਮੈਂਟ ਨੂੰ ਸੰਭਾਲੇਗੀ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਇਸ ਦਾ ਫਾਇਦਾ ਉਠਾ ਸਕਦੇ ਹੋ। ਤਾਂ ਇਸ ਦੇ ਨਾਲ ਹੀ ਮੈਂ ਆਰਗੇਨਾਈਜ਼ਰਸ ਦਾ, ਜਿਨ੍ਹਾਂ ਨੇ ਬਹੁਤ ਅੱਛਾ ਮਿਹਨਤ ਕਰਕੇ ਇਸ ਇਵੈਂਟ ਨੂੰ ਆਰਗੇਨਾਈਜ਼ ਕੀਤਾ, ਸਾਰੇ EMPLOYEES ਜਿਨ੍ਹਾਂ ਨੇ ਇਸ ਇਵੈਂਟ ਨੂੰ ਯੋਗਦਾਨ ਪਾਇਆ, ਮਿਹਨਤ ਕੀਤੀ, ਇਸ ਕੰਮ ਨੂੰ ਸਿਰੇ ਚਾੜਿਆ, ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ। Thank you very much.
ਸੋ ਇਨਾਮ ਵੰਡ ਸਮਾਰੋਹ ਦੇ ਵਿੱਚ ਜਿਹੜੀ ਅੱਜ ਜੇਤੂ ਸਾਡੇ ਖਿਡਾਰੀ ਨੇ, ਵੈਸੇ ਤਾਂ ਸਾਰੇ ਜੇਤੂ ਨੇ ਜਿਹੜੇ ਇੰਨੀ ਗਰਮੀ ਦੇ ਵਿੱਚ ਇੰਨੀ ਦੂਰ ਤੱਕ ਜਿਹੜਾ ਦੌੜ ਕੇ ਆਏ ਨੇ। ਗਰਲਜ਼ ਤੋਂ ਆਪਾਂ ਸਟਾਰਟ ਕਰਾਂਗੇ, ਪਹਿਲਾਂ ਕੁੜੀਆਂ ਦੇ ਨਾਮ ਲਵਾਂਗੇ। ਥਰਡ ਪੋਜੀਸ਼ਨ ਹੈ ਜੀ ਹਰਲੀਨ ਕੌਰ, daughter of Gurpreet Singh, Universal School Talwandi Sabo. ਜ਼ੋਰਦਾਰ ਤਾੜੀਆਂ ਦੇ ਨਾਲ। Second position Amanjot Kaur, daughter of Jaspreet Singh, Universal School Talwandi Sabo. ਇੱਕ ਗੁਜ਼ਾਰਿਸ਼ ਹੈ ਇਹਨਾਂ ਬੱਚਿਆਂ ਦੇ ਕੋਚ ਸਾਹਿਬਾਨ ਜਾਂ ਡੀਪੀ ਸਾਹਿਬਾਨ ਜਿਹੜੇ ਵੀ ਇਹਨਾਂ ਦੇ ਨਾਲ ਹੈ, ਇਹਨਾਂ ਦੇ ਨਾਲ ਸਟੇਜ ਤੇ ਆਉਣ ਦਾ ਅਸੀਂ ਸੱਦਾ ਦਿੰਦੇ ਹਾਂ। ਸੋ ਫਸਟ ਪੋਜੀਸ਼ਨ ਹੈ ਜੀ Sukhvir Kaur, daughter of Gurpreet Singh, Universal School Talwandi Sabo.
ਜ਼ੋਰਦਾਰ ਤਾੜੀਆਂ ਇਸ ਬੱਚੀ ਦੇ ਲਈ।
ਸੋ ਬੋਇਜ਼ ਦਾ ਜਿਹੜੇ ਅੱਜ ਅਸੀਂ ਇਨਾਮ ਵੰਡ ਉਹਨਾਂ ਨੂੰ ਵੰਡਣੇ ਹੈਗੇ ਆ। ਪਹਿਲਾ ਨਾਮ 10ਵੀਂ ਨੰਬਰ ਤੇ ਜਿਹੜਾ ਸਾਡਾ ਅੱਜ ਦਾ ਖਿਡਾਰੀ ਹੈ ਮਨਪ੍ਰੀਤ ਸਿੰਘ, ਮੈਰੀਟੋਰੀਅਸ ਸਕੂਲ ਬਠਿੰਡਾ। ਮਨਪ੍ਰੀਤ ਸਿੰਘ। ਜਲਦੀ ਦੇ ਨਾਲ ਜਿਹੜੇ ਹੈਗੇ ਆ ਬੱਚਿਆਂ ਨੂੰ ਅਸੀਂ ਗੁਜ਼ਾਰਿਸ਼ ਕਰਾਂਗੇ ਵੀ ਜਲਦੀ ਤੋਂ ਜਲਦੀ ਆਪਣਾ ਇਨਾਮ ਲੈਣ ਲਈ ਆਉਣ। ਸਿੰਘ, ਤਲਵੰਡੀ ਸਾਬੋ। 8ਵੇਂ ਨੰਬਰ ਤੇ ਸਾਡੇ ਵਿਦਿਆਰਥੀ ਨੇ ਖੁਸ਼ਹਾਲ ਸਿੰਘ, ਮੈਰੀਟੋਰੀਅਸ ਸਕੂਲ ਬਠਿੰਡਾ। ਇਸ ਵੇਲੇ ਆਪਣਾ ਇਨਾਮ ਪ੍ਰਾਪਤ ਕਰ ਰਹੇ ਨੇ ਕੁਲਦੀਪ ਸਿੰਘ, ਖੁਸ਼ਹਾਲ ਸਿੰਘ ਮੈਰੀਟੋਰੀਅਸ ਸਕੂਲ ਬਠਿੰਡਾ। ਖੁਸ਼ਹਾਲ ਸਿੰਘ। ਸੱਤਵਾਂ ਨੰਬਰ ਹੈ ਜੀ ਰਵਨੀਤ ਸਿੰਘ, ਖਾਲਸਾ ਸਕੂਲ ਤਲਵੰਡੀ ਸਾਬੋ। ਰਵਨੀਤ ਸਿੰਘ ਤੋਂ ਬਾਅਦ ਜੀ ਰਾਜਵੀਰ ਸਿੰਘ, ਯੂਨੀਵਰਸਲ ਸਕੂਲ ਤਲਵੰਡੀ ਸਾਬੋ ਤੋਂ।
ਪੰਜਵਾਂ ਨੰਬਰ ਹੈ ਜੀ ਗੁਰਵਿੰਦਰ ਸਿੰਘ ਚੌਹਾਨ, ਖਾਲਸਾ ਸਕੂਲ ਤਲਵੰਡੀ ਸਾਬੋ। ਚੌਥੇ ਨੰਬਰ ਤੇ ਖਿਡਾਰੀ ਜਿਹੜੇ ਜੇਤੂ ਨੇ ਪ੍ਰਭ ਇੰਦਰ ਸਿੰਘ। ਤੀਸਰਾ ਸਥਾਨ ਹੈ ਜੀ ਜਸ਼ਨਦੀਪ ਸਿੰਘ, ਯੂਨੀਵਰਸਲ ਸਕੂਲ ਤਲਵੰਡੀ ਸਾਬੋ, ਜਸ਼ਨਦੀਪ ਸਿੰਘ। ਥਰਡ ਜਸ਼ਨਦੀਪ ਸਿੰਘ। ਦੂਸਰੀ ਪੋਜੀਸ਼ਨ ਜਿਨ੍ਹਾਂ ਨੇ ਲਈ, ਅਮਨਦੀਪ ਸਿੰਘ ਨੂੰ 7100 ਦੀ ਰਾਸ਼ੀ ਦੇ ਨਾਲ ਸਨਮਾਨਿਤ ਕੀਤਾ ਜਾ ਰਿਹਾ ਤੇ ਫਸਟ ਪੋਜੀਸ਼ਨ ਹੈ ਜੀ ਵਿਜੇ ਕੀਤਾ ਜਾ ਰਿਹਾ। ਤੇ ਨਾਲ ਇਸ ਤੋਂ ਵੀ ਵੱਡੀ ਜਿਹੜੀ ਇੱਕ ਰਕਮ ਹੈਗੀ ਹੈ, ਇੱਕ ਇੱਕ ਪੌਦਾ ਜਿਹੜਾ ਸਾਡੇ ਸਾਰੇ ਵਿਦਿਆਰਥੀਆਂ ਨੂੰ ਮਿਲਿਆ। ਅੱਜ ਇਸ ਯੂਨੀਵਰਸਿਟੀ ਦੇ ਵਿੱਚੋਂ ਇੱਕ ਦੋਸਤ ਲੈ ਕੇ ਜਾ ਰਹੇ ਹੋ ਤੁਸੀਂ ਆਪਦਾ, ਤੇ ਉਹਦਾ ਆਪਣੇ ਵਾਂਗੂ ਹੀ ਧਿਆਨ ਰੱਖਣਾ ਬਿਲਕੁਲ। ਬੇਸ਼ੱਕ ਤੁਸੀਂ ਉਹਨੂੰ ਆਪਣੇ ਘਰ ਦੇ ਵਿੱਚ ਲਗਾਓ, ਖੇਤ ਦੇ ਵਿੱਚ ਲਗਾਓ ਜਾਂ ਸਕੂਲ ਦੇ ਵਿੱਚ ਲਗਾਓ।
ਅੱਜ ਦੀ ਮੈਰਾਥਨ ਦਾ ਜੇਤੂ ਹੈ ਇਹ, ਜ਼ੋਰਦਾਰ ਤਾੜੀਆਂ, ਵਿਜੇ ਕੁਮਾਰ, 10,000 ਰੁਪਏ ਦਾ ਨਗਦ ਇਨਾਮ ਗੁਰੂ ਕਾਸ਼ੀ ਯੂਨੀਵਰਸਿਟੀ ਵੱਲੋਂ। ਇਸ ਮੰਚ ਤੋਂ ਬਹੁਤ ਬਹੁਤ ਧੰਨਵਾਦ ਸਾਹਿਬ ਦੇਣਗੇ ਸਾਡੇ ਅੱਜ ਦੇ ਵਿਸ਼ੇਸ਼ ਮਹਿਮਾਨ ਸਰਦਾਰ ਹਰਜਿੰਦਰ ਸਿੰਘ ਜੱਸਲ, ਐਸਡੀਐਮ ਸਾਹਿਬ। ਸਰਦਾਰ ਜਸਬੀਰ ਸਿੰਘ, ਬਹੁਤ ਯੋਗਦਾਨ ਲਿਆ ਇਹਨਾਂ ਨੇ, ਅਣਥੱਕ ਮਿਹਨਤ ਕੀਤੀ ਹੈ ਇਸ ਸਮਾਰੋਹ ਨੂੰ ਸਫਲ ਬਣਾਉਣ ਵਿੱਚ। Sports coordinator Jasbir Singh, medical team ਦੇ ਅਧਿਕਾਰੀ madam Mandeep Kaur, madam Mandeep Kaur, physical education lecturer, ਜ਼ੋਰਦਾਰ ਤਾੜੀਆਂ, ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਇਸ ਮੈਰਾਥਨ ਨੂੰ ਸਫਲ ਬਣਾਉਣ ਵਿੱਚ। ਬਹੁਤ ਬਹੁਤ ਸ਼ੁਕਰੀਆ। ਸਮੂਹ ਮੈਡੀਕਲ ਟੀਮ ਦਾ ਬਹੁਤ ਬਹੁਤ ਧੰਨਵਾਦ। Thank you very much. ਹੁਣ ਮੈਂ ਵੋਟ ਆਫ thanks ਲਈ ਗੁਜ਼ਾਰਿਸ਼ ਕਰਾਂਗਾ ਸਰਦਾਰ ਸਰਦੂਲ ਸਿੰਘ ਸਿੱਧੂ, ਡਾਇਰੈਕਟਰ ਸਟੂਡੈਂਟ ਵੈਲਫੇਅਰ।
ਅੱਜ ਦੇ ਇਸ ਬਹੁਤ ਹੀ ਮਹੱਤਵਪੂਰਨ ਸਮਾਗਮ ਦੇ ਵਿੱਚ ਰੁੱਖ ਲਗਾਓ ਵਾਤਾਵਰਨ ਬਚਾਓ, ਸਾਡੀ ਯੂਨੀਵਰਸਿਟੀ ਦੇ ਮਾਨਯੋਗ ਵਾਈਸ ਚਾਂਸਲਰ ਡਾਕਟਰ ਐਸ.ਕੇ. ਬਾਵਾ ਦੀ ਪ੍ਰਗਤੀਸ਼ੀਲ ਅਗਵਾਈ ਦੇ ਥੱਲੇ ਉਹਨਾਂ ਵੱਲੋਂ ਇਹ ਇਵੈਂਟ ਪਲਾਨ ਕਰਾਇਆ ਸੀ ਦਿਸ਼ਾ ਨਿਰਦੇਸ਼ ਦੇ ਕੇ। ਉਹਨਾਂ ਦੇ ਨਾਲ ਵਿਸ਼ੇਸ਼ ਮਹਿਮਾਨ ਸਰਦਾਰ ਹਰਜਿੰਦਰ ਸਿੰਘ ਜੀ ਜੱਸਲ ਸਾਹਿਬ, ਐਸਡੀਐਮ ਤਲਵੰਡੀ ਸਾਬੋ, ਸਾਡੀ ਸਾਰੀ ਜ਼ਿਲ੍ਹਾ ਸਿੱਖਿਆ ਅਫਸਰ ਦੀ ਟੀਮ, ਗਿੱਲ ਸਾਹਿਬ, ਮਨਦੀਪ, ਮੇਰੇ ਸਾਥੀ ਇੱਥੋਂ ਦੇ ਡਾਇਰੈਕਟੋਰੇਟ ਆਫ ਸਪੋਰਟਸ ਦੇ ਡਾਇਰੈਕਟਰ ਸ਼ਰਮਾ ਜੀ ਔਰ ਸਾਡੇ ਸਾਰੇ ਹੀ ਫੈਕਲਟੀ ਮੈਂਬਰ, ਸਾਰੀ ਫਿਜ਼ੀਕਲ ਐਜੂਕੇਸ਼ਨ ਦੀ ਟੀਮ ਔਰ ਜਿੰਨਾ ਵੀ ਫੈਕਲਟੀ ਮੈਂਬਰ ਤੇ ਅਫਸਰ ਸਾਹਿਬਾਨ ਨੇ ਇਸ ਇਵੈਂਟ ਦੇ ਵਿੱਚ ਸਾਥ ਦਿੱਤਾ ਹੈ, ਮੈਂ ਉਹਨਾਂ ਸਾਰਿਆਂ ਦਾ ਹੀ ਧੰਨਵਾਦ ਕਰਦਾ। ਮੈਂ ਖਾਸ ਕਰਕੇ ਸਾਡੇ ਮੈਡਮ ਡਾਕਟਰ ਐਸ.ਕੇ. ਬਾਵਾ ਔਰ ਜੱਸਲ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਵਿਸ਼ੇਸ਼ ਸਮਾਂ ਕੱਢ ਕੇ ਸਾਨੂੰ ਇਹ ਸਾਡਾ ਅੱਜ ਦਾ ਸਮਾਗਮ ਸਫਲ ਕਰਨ ਵਾਸਤੇ ਆਸ਼ੀਰਵਾਦ ਦਿੱਤਾ ਹੈ। ਔਰ ਇੱਕ ਬੂਟਾ ਮਾਂ ਦੇ ਨਾਂ ਅਸੀਂ ਬੱਚਿਆਂ ਨੂੰ ਪ੍ਰੇਰਨਾ ਦੇ ਕੇ ਬੂਟੇ ਵੰਡੇ ਆ। ਜਿਹੜੇ ਬੱਚੇ ਬੂਟੇ ਲੈ ਕੇ ਜਾਣਗੇ, ਉਹ ਪਾਲਣਗੇ ਵੀ ਤੇ ਬਾਕੀ ਪੌਦੇ ਅਸੀਂ ਆਪਣੇ ਤੌਰ ਤੇ ਲਗਾਵਾਂਗੇ। ਮੈਂ ਐਸਡੀਐਮ ਸਾਹਿਬ ਨੂੰ, ਜ਼ਿਲ੍ਹਾ ਪ੍ਰਸ਼ਾਸਨ ਨੂੰ ਇਸ ਗੱਲ ਦੀ ਇੰਸ਼ੋਰੈਂਸ ਦਿੰਦਾ ਕਿ ਸਾਰੇ ਪੌਦੇ ਅਸੀਂ ਬੜੀ ਤਨਦੇਹੀ ਨਾਲ ਪਾਲਾਂਗੇ। ਮੈਡਮ ਬਾਵਾ ਵੱਲੋਂ ਲਗਭਗ 10,000 ਪੌਦਾ ਇਸ ਯੂਨੀਵਰਸਿਟੀ ਦੇ ਅੰਦਰ ਲਵਾਇਆ ਜਾ ਰਿਹਾ, ਜਿਹਦੇ ਚੋਂ 6000 ਪੌਦਾ ਲਗਾਤਾ ਔਰ ਸਾਡੇ 40 ਮਾਲੀਆਂ ਦੀ ਟੀਮ ਹੈ ਜਿਹੜੀ ਉਹਨਾਂ ਦੀ ਸਾਂਭ ਸੰਭਾਲ ਤੇ ਵਿਸ਼ੇਸ਼ ਲਾਈ ਹੋਈ ਹੈ। ਸੋ ਮੈਂ ਦੁਆ ਕਰਦਾ ਔਰ ਪਰਮਾਤਮਾ ਤੋਂ ਮੈਂ ਇਹ ਅਸ਼ੀਰਵਾਦ ਮੰਗਦਾ ਕਿ ਸਾਡੀ ਸਾਰੀ ਟੀਮ ਨੂੰ ਬਲ ਬਖਸ਼ਣ ਤੇ ਅਸੀਂ ਵਾਤਾਵਰਨ ਨੂੰ ਹਰਾ ਭਰਾ ਬਣਾਉਣ ਦੇ ਲਈ ਤੇ ਮਾਨਵਤਾ ਦੇ ਭਲੇ ਲਈ ਇਹ ਕੰਮ ਅੱਗੇ ਕਰਦੇ ਰਹੀਏ। ਐਸਡੀਐਮ ਸਾਹਿਬ ਨੂੰ ਮੈਂ ਬੇਨਤੀ ਕਰਤੀ, ਸਾਡੀ ਐਨਐਸਐਸ ਦੀ ਟੀਮ ਤਲਵੰਡੀ ਸਾਬੋ ਦੇ ਸਾਰੇ 61 ਪਿੰਡਾਂ ਦੇ ਵਿੱਚ ਉਹਨਾਂ ਦੇ ਨਾਲ ਸਹਿਯੋਗ ਕਰੂਗੀ। Thank you sir.
ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ, ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਲਈ ਇੱਕ ਜ਼ਰੂਰੀ ਸੂਚਨਾ ਹੈ ਕਿ ਫੈਂਸਿੰਗ ਅਕੈਡਮੀ ਸ਼ੁਰੂ ਹੋ ਚੁੱਕੀ ਹੈ। ਜਿਹੜੇ ਵਿਦਿਆਰਥੀਆਂ ਨੇ ਐਡਮਿਸ਼ਨ ਲੈਣੀ ਹੋਵੇ, ਫੈਂਸਿੰਗ ਕੋਚ ਮੈਡਮ ਅਮਨ ਨਾਲ ਸੰਪਰਕ ਕਰ ਸਕਦੇ ਹਨ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਇਸ ਮੈਰਾਥਨ ਨੂੰ ਸਫਲ ਬਣਾਉਣ ਦੇ ਵਿੱਚ ਮੰਚ ਦੇ ਅੱਗੇ ਤੇ ਮੰਚ ਦੇ ਪਿੱਛੇ, ਪਰਦੇ ਦੇ ਪਿੱਛੇ ਜਿਨ੍ਹਾਂ ਸਾਰੇ ਸਟਾਫ ਨੇ, ਮਾਲੀ ਸਾਹਿਬਾਨ ਨੇ, ਸਾਡੇ ਬਾਕੀ ਸਾਹਿਬਾਨ ਨੇ, ਸਿਕਿਉਰਿਟੀ ਵਾਲਿਆਂ ਨੇ ਬਹੁਤ ਸਹਿਯੋਗ ਦਿੱਤਾ। ਇਸ ਮੰਚ ਤੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।